ਦਾ ਜਾਤੀ ਲਫ਼ਜ਼ ਵੀ ਬੋਲ ਦਿੰਦਾ ਹੈ।
ਮੇਰੇ ਨਾਲ ਇਸ ਟਾਈਮ ਮੌਜੂਦ ਹਨ ਹਲਕਾ ਭੁੱਚੋ ਵਿਧਾਇਕ ਸਰਦਾਰ ਪ੍ਰੀਤਮ ਸਿੰਘ ਕੋਟਭਾਈ ਜੀ। ਕੋਟਭਾਈ ਜੀ, ਤੁਹਾਡਾ ਮੈਂ ਇੱਥੇ ਆਉਣ ਤੇ ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਆਖਦਾ, ਸਬੱਬ ਬਣਿਆ ਕਿ ਤੁਹਾਡੇ ਨਾਲ ਚਾਰ ਗੱਲਾਂ ਸਾਂਝੀਆਂ ਕਰ ਸਕਾਂ। ਤਾਂ ਸਰ, ਜਿੱਥੇ ਤੁਹਾਨੂੰ ਪਤਾ ਹੈ ਕਿ ਗੋਨਿਆਣਾ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਚੱਲ ਰਿਹਾ ਔਰ ਚਰਚਾ ਦਾ ਵਿਸ਼ਾ ਵੀ ਕਹਿ ਸਕਦਾ, ਵਿਵਾਦ ਵੀ ਚੱਲ ਰਿਹਾ ਪ੍ਰਧਾਨਗੀ ਨੂੰ ਲੈ ਕੇ। ਕਾਫੀ ਸਮੇਂ ਤੋਂ, ਜਦੋਂ ਦੇ ਹੀ ਪ੍ਰਧਾਨ ਬਣੇ ਹਨ ਮਨਮੋਹਨ ਢੀਂਗੜਾ ਜੀ, ਉਦੋਂ ਤੋਂ ਇਹ ਵਿਵਾਦ ਚੱਲ ਰਿਹਾ ਹੈ। ਤਾਂ ਸਰ, ਮੈਂ ਇਹ ਪੁੱਛਣਾ ਚਾਹਾਂਗਾ ਤੁਹਾਡੇ ਤੋਂ, ਜਿਹੜਾ ਵਿਰੋਧੀ ਧਿਰ ਕਹਿ ਰਹੀ ਹੈ ਕਿ ਸਾਡੇ ਕੋਲ 8 ਬੰਦੇ ਹਨ, ਸਾਡੇ ਕੋਲ ਬਹੁਮਤ ਹੈ, ਪਰ ਮੈਨੂੰ ਯਾਦ ਹੈ ਇੱਕ ਦਿਨ ਤੁਸੀਂ ਮੇਰੇ ਨਾਲ ਗੱਲ ਕੀਤੀ ਸੀ ਕਿ ਅਸੀਂ ਇੰਡੀਵਿਜੂਅਲੀ ਹਰੇਕ ਐਮਸੀ ਦੀ ਰਾਏ ਲਈ ਹੈ, ਉਹਦੀ ਜਾਣਕਾਰੀ ਲਈ ਹੈ ਔਰ ਅਸੀਂ ਉਹਦੀ ਰਿਪੋਰਟ ਤਿਆਰ ਕਰਕੇ ਮੰਤਰੀ ਸਾਹਿਬ ਨੂੰ ਦਿੱਤੀ ਹੈ। ਤਾਂ ਮੈਂ ਪਲੀਜ਼ ਤੁਹਾਡੇ ਤੋਂ ਜਾਣਨਾ ਚਾਹਾਂਗਾ ਵੀ ਉਸ ਰਿਪੋਰਟ ਦੇ ਆਧਾਰ ਤੇ ਮਨਮੋਹਨ ਢੀਂਗੜੇ ਵੱਲ ਕਿੰਨੇ ਕੈਂਡੀਡੇਟ ਸਨ ਔਰ ਕਿੰਨਾ ਬਹੁਮਤ ਇਹਨਾਂ ਨੂੰ ਮਿਲਿਆ ਸੀ, ਔਰ ਕਸ਼ਮੀਰੀ ਲਾਲ ਨੂੰ ਕਿੰਨਾ ਸੀ, ਔਰ ਨਰੇਸ਼ ਨੂੰ ਕਿੰਨਾ ਸੀ ਤੇ ਰੋਮਾ ਜੀ ਦੀ ਪਤਨੀ ਨੂੰ ਕਿੰਨਾ ਸੀ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅਤੇ ਭੁੱਚੋ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਇਹ ਜਿਹੜਾ ਵਿਸ਼ਾ ਤੁਸੀਂ ਪੁੱਛਿਆ, ਖੈਰ ਠੀਕ ਹੈ, ਜਦੋਂ ਦੇ ਪ੍ਰਧਾਨਗੀ ਦਿੱਤੀ ਹੈ ਉਸ ਤੋਂ ਬਾਅਦ ਇਹ ਕਾਫੀ ਚਰਚਾ ਚੱਲ ਰਹੀ ਹੈ। ਪਹਿਲਾਂ ਵੀ ਤੁਸੀਂ ਮੈਨੂੰ ਪੁੱਛਿਆ ਸੀ, ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਇਹੋ ਜਿਹਾ ਨਿਰਣਾ ਕੋਈ ਨਹੀਂ ਲਊਂਗਾ ਜਿਹਦੇ ਵਿੱਚ ਮੈਂ ਆਪਦੀ ਮਰਜ਼ੀ ਨਾਲ ਕੋਈ ਪ੍ਰਧਾਨ ਥੋਪ ਦਿਆਂ।
ਜੀ, ਜੀ, ਜੀ।
ਤੇ ਮੈਂ ਲਗਭਗ ਭੁੱਚੋ ਔਰ ਗੋਨਿਆਣਾ ਕੱਲੇ ਕੱਲੇ ਐਮਸੀ ਨੂੰ ਮਿਲਿਆ, ਕੱਲੇ ਕੱਲੇ ਦੀ ਰਾਏ ਲਈ ਹੈ, ਰਿਟਨ ਦੇ ਵਿੱਚ ਮੇਰੇ ਕੋਲੇ ਪ੍ਰੂਫ ਹੈ।
ਜੀ।
ਉਹਦੇ ਵਿੱਚ ਕੱਲੇ ਕੱਲੇ ਨੇ ਜੋ ਦੱਸਿਆ, ਹੁਣ ਮੈਂ ਕਹਾਂ ਵੀ ਕਸ਼ਮੀਰੀ ਕੰਨੀ ਇੰਨੇ ਸੀ, ਫਲਾਣੇ ਕੰਨੀ ਇੰਨੇ, ਉਹ ਮੇਰਾ ਖਿਆਲ ਠੀਕ ਨਹੀਂ ਹੋਊਗਾ।
ਠੀਕ ਹੈ ਜੀ। ਨਹੀਂ, ਪਰ ਮੈਂ ਮਾਫੀ ਚਾਹੁੰਦਾ, ਤੁਹਾਡੀ ਗੱਲ ਕੱਟ ਰਿਹਾ। ਮੇਰਾ ਮਤਲਬ ਇਹ ਹੈ ਕਿ ਵਿਰੋਧੀ ਧਿਰ ਕਹਿ ਰਹੀ ਹੈ ਸਾਡੇ ਕੋਲ 8 ਮੈਂਬਰ ਹਨ। 8 ਮੈਂਬਰ ਉਹ ਕਿਹੜੇ ਮੰਨਦੇ ਹਨ? 6 ਤਾਂ, 5 ਕਾਂਗਰਸ ਦੇ ਸਿੰਬਲ ਤੇ ਲੜੇ ਹੋਏ, ਇੱਕ ਉਹਨਾਂ ਕੋਲ ਜਲੰਧਰ ਔਰ ਦੋ ਜਿਹੜੇ ਅਕਾਲੀ ਦਲ ਨਾਲ ਸੰਬੰਧਿਤ ਹਨ, ਮੱਟੂ ਤੇ ਨੋਨਾ ਦੀ ਵਾਈਫ।
ਤੇ ਬਟ ਫਿਰ ਵੀ ਚਲੋ ਤੁਸੀਂ ਜਨਤਕ ਕਿਸੇ ਰੂਪ ਵਿੱਚ ਕਰ ਸਕਦੇ ਹੋ, ਕਿਸੇ ਤਰੀਕੇ ਮੈਨੂੰ ਦੱਸ ਸਕਦੇ ਹੋ ਕਿ ਮੋਹਨ ਢਿੰਗੜੇ ਵੱਲ ਉਸ ਰਿਪੋਰਟ ਦੇ ਅਨੁਸਾਰ ਬਹੁਮਤ ਸੀ ਜਾਂ ਨਹੀਂ?
ਪਹਿਲੀ ਗੱਲ ਤਾਂ ਇਹ ਵੀ ਵਿਰੋਧੀ ਧਿਰ ਕਿਹੜੀ ਹੈ? ਮੱਟੂ ਮੱਟੂ ਹੈ ਵਿਰੋਧੀ ਧਿਰ। ਉਹ ਉਹਨਾਂ ਕੋਲ ਮੱਟੂ ਨੂੰ ਆਪਦੀ ਵੋਟ ਤੋਂ ਇਲਾਵਾ ਹੋਰ ਦੂਜੀ ਵੋਟ ਦੀ, ਜਿਹੜਾ ਤੁਸੀਂ ਕਹਿੰਦੇ ਨੋਨੇ ਦੀ ਗੱਲ ਕਰਦੇ ਹੋ, ਮੈਨੂੰ ਤਾਂ ਲੱਗਦਾ ਹੀ ਨੋਨਾ ਵੀ ਉਹਦੇ ਨਾਲ ਖੜੂਗਾ। ਹੁਣ ਜਿਹੜੇ ਸਾਡੇ ਆਪਦੇ ਹੈ ਕਸ਼ਮੀਰੀ ਐਂਡ ਜੋ ਰੋਮਾ ਵਗੈਰਾ ਜਾਂ ਨਰੇਸ਼ ਜੀ ਕਹਿ ਲਓ,
ਨਰੇਸ਼ ਜੀ, ਮੁੰਨਾ ਹੈ।
ਮੈਨੂੰ ਮੁੰਨਾ ਕਹਿ ਲਓ, ਇਹ ਸਾਰੇ ਸਾਡੇ ਆਪਦੇ ਆ, ਕੋਈ ਗੱਲ ਨਹੀਂ। ਦੇਖੋ, ਅਹੁਦਾ ਇੱਕ ਹੈ, ਕੈਂਡੀਡੇਟ ਪੰਜ ਸੀ। ਹਰ ਬੰਦੇ ਨੂੰ ਆਸ ਸੀ, ਸਾਰਿਆਂ ਦੇ ਲਿੰਕ ਮੇਰੇ ਨਾਲ ਹੈਗੇ, ਸਾਰਿਆਂ ਨੂੰ ਆਸ ਉਮੀਦ ਸੀ ਵੀ ਮੇਰਾ ਨੰਬਰ ਲੱਗੂਗਾ। ਪਰ ਮੇਰੇ ਲਈ ਬੜੀ ਔਖਾ ਟਾਈਮ ਸੀ ਉਹ ਕੋਈ ਨਿਰਣਾ ਲੈਣਾ, ਤੇ ਮੈਂ ਜਿਹੜਾ ਇਕੱਲੇ ਇਕੱਲੇ ਬੰਦੇ ਨਾਲ ਗੱਲ ਕੀਤੀ, ਉਹ ਤੋਂ ਜੋ ਮੈਨੂੰ ਲੱਗਿਆ ਵੀ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਉਹਦੇ ਅਨੁਸਾਰ ਹੀ ਫੈਸਲਾ ਕੀਤਾ ਜਾਵੇ।
ਜੀ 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 ਜੀ
ਇਹ ਜਿਹੜੇ ਆਪਣੇ 11 ਬੰਦੇ ਸੀ, 11 ਦੇ 11 ਦੇ ਨਾਲ ਮੈਂ ਗੱਲਬਾਤ ਕੀਤੀ। ਉਹਨਾਂ ਦੇ ਵਿੱਚ ਦੇਖੋ, ਕੈਂਡੀਡੇਟ ਤਾਂ ਕਸ਼ਮੀਰੀ ਵੀ ਸੀ, ਰੋਮਾ ਵੀ ਸੀ, ਜਲੰਧਰ ਵੀ ਸੀ ਤੇ ਨਰੇਸ਼ ਵੀ ਕੈਂਡੀਡੇਟ ਸੀ।
ਜੀ ਜੀ
ਇਹ ਚਾਰ ਤਾਂ ਕੈਂਡੀਡੇਟ ਸੀਗੇ।
ਜੀ ਜੀ
ਚਲੋ ਜਿਹੜਾ ਆਪਣਾ ਮਨਮੋਹਨ ਤਾਂ ਹੈਗਾ ਹੀ ਸੀਗਾ।
ਮਨਮੋਹਨ। ਜੀ ਜੀ
ਪੰਜ ਕੈਂਡੀਡੇਟ ਸੀ, ਪੰਜੇ ਹੀ ਕਾਂਗਰਸ ਦੇ।
ਜੀ
ਫਿਰ ਮੈਂ ਜਦੋਂ ਇਕੱਲੇ ਇਕੱਲੇ ਬੰਦੇ ਨਾਲ ਗੱਲ ਕੀਤੀ, ਗਿਆ ਮਤਲਬ 11 ਟੋਟਲ ਬੰਦੇ ਆ, 11 ਦੇ ਵਿੱਚੋਂ ਪੰਜ ਕੈਂਡੀਡੇਟ। ਹੁਣ ਦੇਖੋ, ਜੇ ਪੰਜ ਕੈਂਡੀਡੇਟ ਹੈ ਤੇ ਹੁਣ 11 ਬੰਦਿਆਂ ਦੇ ਵਿੱਚ ਪੁੱਛਣਾ ਤਾਂ ਚਾਹੀਦਾ ਨਾ।
ਜੀ ਜੀ ਜੀ।
ਤੇ ਮੈਂ ਜੋ ਪੁੱਛਿਆ, ਉਹਦੇ ਵਿੱਚ ਲਗਭਗ ਬਹੁਮਤ ਜਿਹੜੀ ਹੈ ਉਹ ਮੋਹਨ ਢੀਂਗੜੇ ਦੇ ਨਾਲ ਸੀ। ਮੈਂ ਤੁਹਾਨੂੰ ਪ੍ਰੂਫ ਵੀ ਦਿਖਾਉਣਾ ਜੋ ਮੇਰੇ ਕੋਲ ਲਿਖਤ ਪਈ ਹੋਈ ਹੈ।
ਓਕੇ।
ਬਾਕੀ ਜਿਹੜੇ ਚਾਰ ਬੰਦੇ ਸੀ, ਉਹ ਸੈਲਫ ਇਕੱਲੇ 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 ਸੀਗੇ।
ਓਕੇ।
ਉਹਨਾਂ ਦੇ ਨਾਲ ਇੱਕ ਦੂਜੇ ਨੇ ਸਪੋਰਟ ਨਹੀਂ ਕੀਤੀ। ਚਲੋ ਇਹਨੂੰ ਛੱਡ ਦਿਓ, ਜੇ ਮੋਹਨ ਢੀਂਗੜੇ ਨੂੰ ਕੱਟ ਕੇ ਆਪਾਂ ਕਸ਼ਮੀਰੀ ਨੂੰ ਬਣਾ ਦਿੰਦੇ ਤੇ ਉਹਨਾਂ ਨੇ ਵਿਰੋਧ ਫਿਰ ਵੀ ਕਰਨਾ ਸੀ।
ਹਾਂ, ਮੈਂ ਉਸੇ ਗੱਲ ਤੇ
ਉਹਨਾਂ ਨੇ ਵਿਰੋਧ ਫਿਰ ਵੀ ਕਰਨਾ ਸੀ, ਕਸ਼ਮੀਰੀ ਨਹੀਂ ਸਾਨੂੰ ਬਣਾਓ। ਅਗਰ ਉਹਨੂੰ ਬਣਾ ਦਿੰਦੇ ਤਾਂ ਕਸ਼ਮੀਰੀ ਨੇ ਵਿਰੋਧ ਕਰਨਾ ਸੀ।
ਮੈਂ ਮਾਫੀ ਚਾਹੁੰਦਾ, ਵਿੱਚ ਕੱਟ ਰਿਹਾ ਤੁਹਾਨੂੰ। ਮੈਂ ਉਸੇ ਗੱਲ ਤੇ ਆ ਰਿਹਾ ਸੀ ਤੁਹਾਡੇ ਕੋਲ। ਦੇਖੋ, ਇੱਕ ਪਾਸੇ ਤਿੰਨ ਕੈਂਡੀਡੇਟ ਜੋ ਖੜੇ ਸੀ, ਨਰੇਸ਼ ਕੁਮਾਰ ਫੈਸ਼ਨ ਕੈਂਪ ਵਾਲਿਆਂ ਦੀ ਪਤਨੀ, ਕਸ਼ਮੀਰੀ ਲਾਲ ਐਂਡ ਰੋਮਾ ਜੀ ਦੀ ਪਤਨੀ, ਉਹ ਚਾਹੁੰਦੇ ਸੀ ਕਿ ਸਾਨੂੰ ਬਣਾਇਆ ਜਾਵੇ।
ਹੂੰ ਹੂੰ
ਤਾਂ ਜੇ ਇੱਕ ਧਿਰ ਵੀ ਬਣਦੀ ਹੈ, ਉਹਨਾਂ ਵਿੱਚੋਂ ਕੋਈ ਤਾਂ ਇੱਕ ਦੂਸਰੇ ਦੇ ਨਾਲ ਤਾਂ ਨਹੀਂ ਸੀ ਕਿ ਇਸ ਤਰ੍ਹਾਂ ਦੀ ਵੀ ਕੋਈ ਪ੍ਰਪੋਜ਼ਲ ਉਹਨਾਂ ਨੇ ਰੱਖੀ ਸੀ ਤੁਹਾਡੇ ਕੋਲ?
ਨੋ ਨੋ ਨੋ, ਦੇਖੋ, ਮੈਂ ਪਹਿਲਾਂ ਹੀ ਕਹਿਤਾ ਸੀ, ਜਦੋਂ ਇਹ ਡਿਸਾਈਡ ਨਹੀਂ ਹੋਇਆ ਸੀ ਰਿਜ਼ਰਵ ਜਨਰਲ ਲੇਡੀਜ਼, ਮੈਂ ਉਦੋਂ ਕਿਹਾ ਸੀ ਨਰੇਸ਼ ਐਂਡ ਸੀਗਾ ਰੋਮਾ ਵੀ ਲੇਡੀਜ਼ ਆਉਂਦੀ ਹੈ ਤੇ ਤੁਹਾਡੇ ਚੋਂ ਹੀ ਬਣਨਾ,
ਜੀ। ਓਕੇ।
ਤੇ ਜੇ ਕੋਈ ਜੈਂਟਸ ਆਉਂਦਾ ਤਾਂ ਜੈਂਟਸ ਦੇ ਵਿੱਚ ਕਸ਼ਮੀਰੀ ਤੇ ਇਹੀ ਸੀਗੇ ਦੋਨੋਂ, ਮੋਹਨ ਸੀਗਾ ਵੀ ਇਹਨਾਂ ਦੋਨਾਂ ਚੋਂ।
ਤੇ ਮੋਹਨ
ਮੈਂ ਕਾਫੀ ਕੋਸ਼ਿਸ਼ ਕੀਤੀ, ਮੰਡੀ ਦੇ ਮੋਹਤਬਰ ਬੰਦਿਆਂ ਨੂੰ ਵੀ ਕਿਹਾ ਵੀ ਤੁਸੀਂ ਇਹ ਫੈਸਲਾ, ਜਿਵੇਂ ਡਾਕਟਰ ਸ਼ਾਮ ਸੁੰਦਰ ਹੈ, ਮੋਂਗਾ ਜੀ ਹੈ, ਜੋ ਵੀ ਜਿਨ੍ਹਾਂ ਦਾ ਆਉਣ ਜਾਣ ਜ਼ਿਆਦਾ ਸੀ, ਉਹਨਾਂ ਸਾਰਿਆਂ ਨੂੰ ਕਿਹਾ ਵੀ ਤੁਸੀਂ ਇਹ ਮਸਲਾ ਜਿਹੜਾ ਨਾ ਆਪਦੇ ਲੈਵਲ ਤੇ ਹੱਲ ਕਰੋ, ਮੇਰੇ ਲਈ ਬੜਾ ਇਹ ਔਖਾ ਹੈ, ਜੇ ਤੁਸੀਂ ਕਰਦੇ ਦੋਨਾਂ ਚੋਂ ਹੀ ਬਣਨਾ, ਜਿਹਨੂੰ ਮਰਜ਼ੀ ਬਣਾ ਦਿਓ।
ਜੀ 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 ਗੋਬਿੰਦ ਰਾਮ ਨਾਲ ਵੀ ਤੁਹਾਡੀ ਗੱਲ ਹੋਈ।
ਪਰ ਐਨ ਲਾਸਟ ਜਦੋਂ ਕੋਈ ਨਹੀਂ ਗੱਲ ਲੱਗੀ, ਉਹਨਾਂ ਨੇ ਕੋਸ਼ਿਸ਼ ਵੀ ਕੀਤੀ, ਨਹੀਂ ਟਿਕਾਣੇ ਤੋਂ ਹੀ, ਫਿਰ ਐਮਸੀ ਮੇਨ ਪਾਵਰ ਹੈ।
ਜੀ।
ਐਮਸੀਆਂ ਦੇ ਨਾਲ ਗੱਲ ਕੀਤੀ ਤੇ ਲਗਭਗ 5 ਐਮਸੀ ਨੇ ਮੋਹਨ ਢੀਂਗੜੇ ਦਾ ਨਾਂ ਲਿਆ। ਬਾਕੀ ਜਿਹੜੇ 6 ਸੀਗੇ ਉਹਨਾਂ ਨੇ ਆਪੋ ਆਪਣਾ ਨਾਂ ਲਿਆ, ਜਿਹਦੇ ਵਿੱਚੋਂ ਮੁੰਨਾ ਐਮਸੀ ਨੇ ਜੋ ਕਿਹਾ ਵੀ ਜੋ ਤੁਸੀਂ ਕਰ ਦਿਓਗੇ ਤੁਸੀਂ ਜਿਹਨੂੰ ਮਰਜ਼ੀ ਬਣਾ ਦਿਓ, ਮੇਰੀ ਵੋਟ ਤੁਹਾਡੇ ਨਾਲ। ਤੇ ਦੇਖੋ ਹੁਣ ਜੇ ਮੁੰਨੇ ਨੇ ਕਿਹਾ ਮੇਰੀ ਵੋਟ ਤੁਹਾਡੇ ਨਾਲ, 2 ਵੋਟਾਂ ਉਹਦੀਆਂ ਤੇ 5 7 ਤੇ ਆਟੋਮੈਟਿਕ ਸਿਸਟਮ ਬਣ ਗਿਆ।
8 ਬਣ, ਠੀਕ ਹੈ ਜੀ,
ਦੂਜਾ ਇਹ ਸਾਰੀ ਆਪਣੀ ਹੈ, ਮੈਨੂੰ ਨਹੀਂ ਲੱਗਦਾ ਵੀ ਇਹ ਵਿਰੋਧੀ ਧਿਰ ਦਾ ਜਿਹੜਾ ਆਪਾਂ ਨਾਂ ਦੇ ਰਹੇ, ਵਿਰੋਧੀ ਧਿਰ ਨਹੀਂ ਹੈ। ਕੁਝ ਸਮੇਂ ਬਾਅਦ ਚਲੋ ਬੰਦੇ ਨੂੰ ਗੁੱਸਾ ਹੁੰਦਾ ਹੈ ਕਿ ਮੰਡੀ ਦੇ ਵਿਕਾਸ ਲਈ ਸਾਰੇ ਹੀ ਚਿੰਤਤ ਹੈ।
ਠੀਕ ਹੈ ਜੀ, ਜੀ
ਅੱਜ ਮੈਂ SDO ਵਗੈਰਾ ਬੁਲਾਏ ਸੀ ਸੀਵਰੇਜ ਬੋਰਡ ਦੇ। ਮੰਡੀ ਦੀ ਜਿਹੜੀ ਪ੍ਰੋਬਲਮ ਹੈ, ਦੇਖੋ ਸੀਵਰ ਦੀ ਵੱਡੀ ਵੱਡੀ ਸਮੱਸਿਆ ਹੈ, ਲਗਭਗ 16 ਕਰੋੜ ਦਾ ਪ੍ਰੋਜੈਕਟ ਹੈ।
ਜੀ, ਜੀ
ਕਈ ਮਸਲੇ ਇੱਦਾਂ ਦੇ ਹੁੰਦੇ ਹੈ ਜਿਹੜੇ ਜਦੋਂ ਕਮੇਟੀ ਬਣ ਜਾਂਦੀ ਹੈ, ਹਰੇਕ ਚੀਜ਼ ਨੂੰ ਆਪਾਂ ਉਹਦਾ ਜਿਹੜਾ ਮਤਾ ਪਾਸ ਕਰਨਾ ਹੈ, ਉਹਨੂੰ ਜਿਹੜਾ ਲੈ ਕੇ ਆਉਣਾ ਕਮੇਟੀ ਦੇ ਵਿੱਚ, ਫੇਰ ਹੀ ਅਗਾਂਹ ਪ੍ਰਪੋਜ਼ਲ ਉਹਦੀ ਬਣਦੀ ਹੈ, ਭੇਜਦੇ ਹਾਂ। ਹੁਣ ਜਿਹੜੇ ਉਹਦੇ ਲਗਭਗ 11 ਮੁੱਦੇ ਰੱਖੇ ਸੀਗੇ, ਜਿਹਦੇ ਵਿੱਚ ਮੁਰਦਾ ਪਸ਼ੂਆਂ ਦਾ ਵੀ ਸੀਗਾ,
ਜੀ, ਜੋ ਮਤੇ ਪਿਛਲੀ ਮੀਟਿੰਗ ਦੇ ਦੌਰਾਨ ਪਾਏ ਗਏ।
ਹਾਂ, ਉਹ ਅਹਿਮ ਸੀ ਤੇ ਮੈਂ ਉਹ ਚੰਗਾ ਨਹੀਂ ਸਮਝਦਾ।
ਓਕੇ
ਦੇਖੋ ਰੋਸ ਤੁਹਾਡਾ ਆਪਣੀ ਥਾਂ, ਤੁਸੀਂ ਪਟੀਸ਼ਨ ਪਾਤੀ, ਤੁਹਾਨੂੰ ਲੱਗਦਾ ਵੀ ਸਾਡੀ ਪਟੀਸ਼ਨ ਉੱਥੇ ਜਿਹੜੀ ਸਫਲ ਹੋ ਜਾਂਗੇ, ਅਸੀਂ ਲਾਹ ਦਿਆਂਗੇ, ਅਸੀਂ ਬਣਾ ਲਾਂਗੇ, ਉਹ ਤੋਂ ਗਾਂਹ ਦੀਆਂ ਗੱਲਾਂ।
ਜੀ।
ਫਿਲਹਾਲ ਮੰਡੀ ਦੀ ਡਿਵੈਲਪਮੈਂਟ ਵਾਸਤੇ ਜਿਹੜਾ ਅੜਿੱਕਾ ਹੈ ਉਹ ਉਹਨਾਂ ਨੂੰ ਨਹੀਂ ਬਣਨਾ ਚਾਹੀਦਾ। ਮੰਡੀ ਦੇ ਦੇਖੋ ਲੋਕਾਂ ਨੇ ਜੇ ਉਹਨਾਂ ਨੂੰ ਚੁਣਿਆ, ਆਪਦੇ ਵਾਰਡ ਦੀ ਡਿਵੈਲਪਮੈਂਟ ਵਾਸਤੇ ਚੁਣਿਆ, ਆਪਣੇ ਵਾਰਡ ਦਾ ਉਹ ਕੰਮ ਚਾਹੁੰਦੇ ਆ। ਜਦੋਂ ਇਹ ਚੀਜ਼ਾਂ ਲੋਕਾਂ ਦੇ ਵਿੱਚ ਜਾਣਗੀਆਂ ਤੇ ਮੇਰੇ ਖਿਆਲ ਉਹ ਇਹਨਾਂ ਦੇ ਹਿੱਤ ਦੇ ਵਿੱਚ ਨਹੀਂ ਹੋਣਗੀਆਂ। ਤੇ ਮੈਨੂੰ ਲੱਗਦਾ ਨੈਕਸਟ ਮੀਟਿੰਗ ਜਲਦੀ ਅਸੀਂ ਰੱਖਾਂਗੇ, ਸ਼ਾਇਦ ਰੱਬ ਇਹਨਾਂ 'ਤੇ ਕਿਰਪਾ ਕਰੇ, ਕੋਈ ਬੁੱਧੀ ਬਖਸ਼ੇ ਤੇ ਇਹ ਮਤਿਆਂ ਦੇ ਨਾਲ ਸਹਿਮਤ ਹੋ ਜਾਣ ਤਾਂ ਕਿ ਮੰਡੀ ਦਾ ਕੰਮ ਜਿਹੜਾ ਉਹ ਵਧੀਆ ਢੰਗ ਨਾਲ ਅਸੀਂ ਚਲਾ ਸਕੀਏ।
MLA ਸਾਹਿਬ, ਇੱਕ ਗੱਲ ਹੋਰ ਮੇਰੇ ਜ਼ਿਹਨ 'ਚ ਆ ਰਹੀ ਹੈ, ਜਿੱਥੇ ਮੇਰੀ ਕੱਲ੍ਹ, ਚਲੋ ਮੈਂ ਵਿਰੋਧੀ ਧਿਰ ਦਾ ਨਾਮ ਨਹੀਂ ਦੇਵਾਂਗਾ, ਤੁਹਾਡੇ ਹੀ ਟੀਮ ਦੇ ਕੁਝ ਬੰਦੇ, ਕੁਝ ਕੌਂਸਲਰ, ਜਿਨ੍ਹਾਂ ਦੇ ਵਿੱਚੋਂ ਰਕੇਸ਼ ਕੁਮਾਰ ਰੋਮਾ, ਨਰੇਸ਼ ਕੁਮਾਰ ਫੈਸ਼ਨ ਕੈਂਪ ਵਾਲੇ, ਮੁੰਨਾ ਐਂਡ ਕਸ਼ਮੀਰੀ ਲਾਲ ਨਾਲ, ਉਹਨਾਂ ਨਾਲ ਮੇਰੀ ਇੱਕ ਮੀਟਿੰਗ ਹੋਈ ਤੇ ਵਾਰਤਾਲਾਪ ਹੋਈ, ਤਾਂ ਉਹਨਾਂ ਵਿੱਚੋਂ ਨਰੇਸ਼ ਕੁਮਾਰ ਫੈਸ਼ਨ ਕੈਂਪ ਵਾਲਿਆਂ ਨੇ ਇਹ ਕਿਹਾ ਕਿ ਜੇ MLA ਸਾਹਿਬ ਚਾਹਣ ਤਾਂ ਇਸ ਮਸਲੇ ਦਾ ਹੱਲ ਨਿਕਲ ਸਕਦਾ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਰੇ ਸਮਝਦਾਰ ਹੈ, ਸਾਰੇ ਕਾਂਗਰਸ ਦੇ ਵਫਾਦਾਰ ਹੈ, ਮੇਰੇ ਬਹੁਤ ਨਜ਼ਦੀਕੀ ਹੈ, ਮੈਂ ਕਲੇਸ਼ ਥੋੜ੍ਹਾ ਚਾਹੁੰਦਾ।
ਜੀ ਜੀ।
ਤੇ ਜਿਹੜੇ ਮੈਂ ਤੁਹਾਨੂੰ ਗੱਲ ਪਹਿਲਾਂ ਕਹੀ ਹੈ ਵੀ ਜਦੋਂ ਇੱਕ ਬੰਦੇ ਹੁਣ 4 ਕੈਂਡੀਡੇਟ, ਉਹਨੂੰ ਇੱਕ ਬੰਦਾ ਸਪੋਰਟ ਕਰੇ ਨਾ।
ਜੀ ਜੀ ਜੀ।
ਜੇ ਮੇਰੇ ਲਈ ਪ੍ਰੋਬਲਮ ਕੀ ਹੈ ਵੀ ਤੁਸੀਂ 4 ਕੈਂਡੀਡੇਟ ਹੋ, 4 ਕੈਂਡੀਡੇਟ ਦੇ ਵਿੱਚ ਤੁਹਾਡਾ ਦੂਜਾ ਬੰਦਾ ਤਾਂ ਕੋਈ ਆਵੇ।
ਤੁਹਾਡਾ ਕਹਿਣ ਦਾ ਮਤਲਬ ਚਾਰੇ ਦੇ ਚਾਰੇ ਕਹਿੰਦੇ ਸੀ ਕਿ ਆਪਣੋ ਆਪ ਦੇ ਇੰਡੀਵਿਜੂਅਲੀ ਬਣਨਾ ਚਾਹੁੰਦੇ ਸੀ, ਪਰ ਕਿਸੇ ਦੀ ਇੱਕ ਦੂਸਰੇ ਨੂੰ ਸਪੋਰਟ ਨਹੀਂ ਸੀ।
ਆਪੋ ਆਪ ਨਹੀਂ, ਆਪੋ ਆਪ ਹਰ ਬੰਦੇ ਦੀ ਇੱਛਾ ਕੀ ਸੀ ਵੀ ਬਸ ਉਹ ਜੋ ਤੁਸੀਂ ਕਰ ਦਿਓ ਠੀਕ ਹੈ ਜੀ, ਪਰ ਧਿਆਨ ਮੇਰਾ ਰੱਖਿਓ।
ਦੇਖੋ, ਇੱਛਾ ਤਾਂ ਹਰੇਕ ਦੀ ਹੁੰਦੀ ਹੈ, ਪਰ ਮੈਂ ਉਹ ਸੋਚ ਕੇ ਸਾਰਾ ਵਿਚਾਰ ਕਰਕੇ ਜੋ ਮੈਨੂੰ ਲੱਗਿਆ ਮੰਡੀ ਦੀ ਆਵਾਜ਼ ਜਾਂ ਦੇਖੋ ਦੇਖਿਆ ਜਾਂਦਾ ਵੀ ਜਿਹੜੇ ਇਹ ਅਹੁਦੇ ਬੜੇ ਅਹਿਮ ਹੁੰਦੇ ਆ, ਉਹਦੇ ਲਈ ਨੌਜਵਾਨ, ਪੜ੍ਹਿਆ ਲਿਖਿਆ, ਸਮਝਦਾਰ, ਹਰ ਚੀਜ਼ ਦੇਖਣੀ ਪੈਂਦੀ ਹੈ, ਨਾਲ ਬਹੁਮਤ ਤੇ ਐਮਸੀਆਂ ਦੀ ਸੋਚ, ਪਬਲਿਕ ਦੀ ਸੋਚ, ਉਹ ਸਾਰਾ ਦੇਖ ਕੇ ਹੀ ਜਿਹੜਾ ਨਿਰਣਾ ਲਿਆ। ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਬੰਦੇ ਸਹਿਮਤ ਹੋ ਕੇ ਮੰਡੀ ਦੀ ਡਿਵੈਲਪਮੈਂਟ ਵਾਸਤੇ ਸਾਰੇ ਰਲ ਕੇ ਕੰਮ ਕਰਨਗੇ। ਥੋੜ੍ਹੇ ਚਿਰ ਦਾ ਰੋਸਾ ਦੂਰ ਹੋ।
ਐਮਐਲਏ ਸਾਹਿਬ, ਮੇਰਾ ਇੱਕ ਹੋਰ ਸਵਾਲ ਹੈ ਤੁਹਾਡੇ ਤੱਕ, ਜੋ ਚਰਚਾ ਦਾ ਵਿਸ਼ਾ ਬਣ ਰਿਹਾ ਕਿ ਇੱਥੇ ਕੁਝ ਇਸ ਸੀਟ ਨੂੰ ਲੈ ਕੇ, ਪ੍ਰਧਾਨਗੀ ਨੂੰ ਲੈ ਕੇ ਕੁਝ ਪੈਸਿਆਂ ਦਾ ਮਾਮਲਾ ਚੱਲਿਆ ਜਾਂ ਕੋਈ ਇਸ ਤਰ੍ਹਾਂ ਦਾ ਵੀ ਕੋਈ ਸਰ ਹੋਇਆ ਕੁਝ ਪ੍ਰਧਾਨਗੀ ਦੇ ਮਸਲੇ ਨੂੰ ਲੈ ਕੇ?
ਦੇਖੋ, ਗੱਲ ਪਤਾ ਕੀ ਹੁੰਦੀ ਹੈ, ਜਦੋਂ ਮੈਂ ਤੁਹਾਨੂੰ ਕਹੀ ਜਾਂਦਾ 4-5 ਕੈਂਡੀਡੇਟ ਸੀ, ਹਰੇਕ ਨੂੰ ਆਸ ਸੀ ਜੇ ਮੈਂ ਕਸ਼ਮੀਰੀ ਨੂੰ ਬਣਾ ਦਿੰਦਾ ਜਾਂ ਕਿਸੇ ਹੋਰ ਨੂੰ ਬਣਾ ਦਿੰਦਾ ਤੇ ਇਹ ਹੋ ਸਕਦਾ ਦੂਜੇ ਬੰਦੇ ਕਹਿੰਦੇ ਵੀ ਉਹਦਾ ਲੈਣ ਦੇਣ ਹੋ ਗਿਆ। ਇਹ ਤਾਂ ਸੁਭਾਵਿਕ ਗੱਲ ਹੈ ਵੀ ਇਹ ਤਾਂ ਕੋਈ ਨਾ ਕੋਈ ਇਸ਼ੂ ਤਾਂ ਬਣਨਾ ਹੀ ਹੁੰਦਾ।
ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕੀ ਤੁਹਾਨੂੰ ਲੱਗਦਾ ਕਿ ਇਸ ਚੀਜ਼ ਦਾ ਕੋਈ ਇਫੈਕਟ ਪਵੇਗਾ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੇਰਾ ਤਾਂ ਜਦੋਂ ਦਾ ਮੈਂ ਜਿੱਤਿਆ ਲੱਗਿਆ, ਇੱਕ ਹੀ ਮਿਸ਼ਨ ਲੈ ਕੇ ਚੱਲਿਆ ਵੀ ਹਲਕੇ ਦੇ ਵਿੱਚ ਜਿੰਨੇ ਕੋਈ ਕੰਮ ਪੈਂਡਿੰਗ ਪਏ ਨੇ, ਜਿਹੜਾ ਕੋਈ ਲੱਗਦਾ ਡਿਵੈਲਪਮੈਂਟ ਦਾ ਕੰਮ ਬਾਕੀ ਹੈ ਤੇ ਮੈਂ ਉਹਨੂੰ ਕਰਦਾ, ਤੇ ਮੈਂ ਲੱਗਿਆ ਹੋਇਆ ਤੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋ ਚੁੱਕੇ ਨੇ, ਤੁਸੀਂ ਦੇਖਿਆ ਵੀ ਹੈ। ਸੜਕਾਂ ਦੇਖ ਲਓ, ਨਵੀਆਂ ਸੜਕਾਂ ਬਣਾਉਣੀਆਂ, ਰਿਪੇਅਰ, ਲਟਰ ਪਟਰ, ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ, ਪਲੇ ਗਰਾਊਂਡ, ਸਟੇਡੀਅਮ, ਜਿਮ, ਉਹ ਚੀਜ਼ਾਂ ਜਿਹੜੀਆਂ ਕਦੇ ਸੋਚੀਆਂ ਹੀ ਨਹੀਂ ਸੀ, ਸਭ ਕੁਝ ਪੂਰਾ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। 3-4 ਕੁ ਮਹੀਨਿਆਂ ਦੇ ਵਿੱਚ ਜਿਹੜੇ ਪੈਂਡਿੰਗ ਕੰਮ ਹੈ ਮੈਂ ਉਹ ਸਿਰੇ ਲਾਊਂਗਾ। ਤੇ ਇਸ ਕਰਕੇ ਜਦੋਂ ਡਿਵੈਲਪਮੈਂਟ ਹਲਕੇ ਦੀ ਹੋਊਗੀ ਤੇ ਜਿਹੜੀ ਸਾਡੀ ਟੀਮ ਹੈ ਉਹ ਕਿਵੇਂ ਪਾਸੇ ਜਾਊਗਾ? ਮੈਨੂੰ ਤਾਂ ਪੂਰੀ ਆਸ ਆ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਕੋਈ ਵਿਰੋਧੀ, ਕਿਉਂਕਿ ਮੈਂ ਤਾਂ ਦੇਖਿਆ ਨਹੀਂ, ਜਦੋਂ ਮੈਂ ਬਣ ਗਿਆ ਐਮਐਲਏ ਬਣ ਗਿਆ, ਉਸ ਤੋਂ ਬਾਅਦ ਮੈਂ ਤਾਂ ਅਕਾਲੀ ਦਲ ਜਾਂ ਆਮ ਪਾਰਟੀ ਜਾਂ ਕਾਮਰੇਡ ਹੋਣ ਭਾਵੇਂ ਕੋਈ, ਜੇ ਕੋਈ ਮੇਰੇ ਕੋਲ ਚੱਲ ਕੇ ਆਇਆ ਜਾਂ ਮੈਨੂੰ ਪਤਾ ਲੱਗਿਆ ਤੇ ਮੈਂ ਕੋਸ਼ਿਸ਼ ਕਰਕੇ ਉਹਦੀ ਪ੍ਰੋਬਲਮ ਸੋਲਵ ਕੀਤੀ ਹੈ ਔਰ ਅੱਗੇ ਵੀ ਕਰੂੰਗਾ। ਜੋ ਹਲਕੇ ਦਾ ਵਿਕਾਸ ਉਹ ਹਲਕੇ ਵਾਲੇ ਬਿਲਕੁਲ ਨਾਲ ਕਰਨਗੇ। ਮੈਨੂੰ ਪੂਰਨ ਆਸ ਹੈ ਕਿ ਸਾਰੀ ਦੀ ਸਾਰੀ ਟੀਮ ਮੇਥੋਂ ਪਾਸੇ ਨਹੀਂ ਜਾਊਗੀ, ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਨਾਲ ਖੜਨਗੇ, ਨਾਲ ਹੀ ਚੱਲਣਗੇ। ਸਾਰੇ ਸਿਆਣੇ ਤੇ ਸਮਝਦਾਰ ਬੰਦੇ ਆ, ਕੋਈ ਐਡੀ ਗੱਲ ਨਹੀਂ।
ਇੱਕ ਸਰ, ਜੋ ਗੋਨਿਆਣਾ ਦੇ ਵਿੱਚ ਚਰਚਾ ਚੱਲ ਰਹੀ ਹੈ ਜਾਂ ਮੇਰੇ ਜ਼ਿਹਨ ਦੇ ਵਿੱਚ ਵੀ ਇੱਕ ਸਵਾਲ ਹੈ, ਉਹ ਹੈ ਕਿ ਜਦੋਂ ਤੁਸੀਂ 15 ਅਪ੍ਰੈਲ ਨੂੰ ਚੁਣਾਵ ਦੇ ਵਿੱਚ ਆਏ, ਨਾਇਬ ਤਹਿਸੀਲਦਾਰ ਆਏ, ਈਓ ਸਰ ਬੈਠੇ ਸੀ ਔਰ 12 ਐਮਸੀ ਕੌਂਸਲਰ ਉੱਥੇ ਹਾਜ਼ਰ ਹੋਏ, ਤਾਂ ਉਹਦੇ ਅੰਦਰਲਾ ਜਿਹੜਾ ਕਾਰਵਾਈ ਸੀ ਉਹ ਕਿਸ ਤਰ੍ਹਾਂ ਸੰਪੂਰਨ ਹੋਈ ਔਰ ਕਿਸ ਤਰ੍ਹਾਂ ਨੇਪਰੇ ਚੜੀ, ਮੈਂ ਉਹਦੇ ਬਾਰੇ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹਾਂਗਾ।
ਦੇਖੋ, ਜਦੋਂ ਅੰਦਰ ਸਾਰੇ ਹਾਜ਼ਰ ਹੋਏ, 13 ਚੋਂ 12 ਹਾਜ਼ਰ ਹੋਏ ਸੀ, ਇੱਕ ਨਹੀਂ ਆਇਆ ਸੀ, ਉਹ ਵਿਨੋਦ ਦੇ ਸ਼ਾਇਦ ਉਹਦੀ ਨੋਨੇ ਦੀ ਪਤਨੀ, ਧਰਮ ਪਤਨੀ, ਉਹ ਨਹੀਂ ਆਈ ਸੀ, ਬਾਕੀ 12 ਹਾਜ਼ਰ ਸੀ।
ਨੋਨਾ
ਸਾਰਿਆਂ ਦੀ ਬੈਠ ਕੇ ਪੂਰੀ ਚਰਚਾ, ਜੋ ਸਿਸਟਮ ਸੀ ਮੀਟਿੰਗ ਦਾ, ਜੋ ਚੋਣ ਕਰਨ ਦਾ ਢੰਗ ਤਰੀਕਾ ਸੀ, ਨਾਇਬ ਤਹਿਸੀਲਦਾਰ ਵਿੱਚ ਹਾਜ਼ਰ ਸੀ, ਈਓ ਹਾਜ਼ਰ ਸੀ, ਉਹ ਪ੍ਰਕਿਰਿਆ ਸਾਰੀ ਸ਼ੁਰੂ ਹੋਈ।
ਤਿੰਨ ਬੰਦਿਆਂ ਨੂੰ ਵਾਈਸ, ਸੀਨੀਅਰ ਵਾਈਸ ਤੇ ਪ੍ਰਧਾਨ ਚੁਣਿਆ ਗਿਆ। ਇਹ ਜਦੋਂ ਕੋਈ ਅਹੁਦੇ ਤੇ ਚੁਣਿਆ ਜਾਂਦਾ, ਪ੍ਰਧਾਨ ਜਾਂ ਵਾਈਸ ਜਾਂ ਜੋ ਵੀ, ਇੱਕ ਬੰਦਾ ਤਾਇਦ ਕਰਦਾ ਉਹਨੂੰ, ਇੱਕ ਪ੍ਰਪੋਜ਼ ਕਰਦਾ, ਪ੍ਰਪੋਜ਼ ਕਰਤੇ ਤੋਂ ਬਾਅਦ ਤਾਇਦ ਹੁੰਦਾ।
ਠੀਕ ਹੈ।
ਇਹ ਜਿਹੜੇ ਤਿੰਨ ਬੰਦੇ ਚੁਣੇ ਗਏ, ਤਿੰਨਾਂ ਦੇ ਵਿੱਚੋਂ ਤਿੰਨਾਂ ਨੇ ਤਾਇਦ ਕੀਤਾ, ਤਿੰਨਾਂ ਨੇ ਪ੍ਰਪੋਜ਼ ਕੀਤਾ। 6 ਬੰਦੇ ਤਾਂ ਉਹਨਾਂ ਦੇ ਵਿੱਚੋਂ ਹੀ ਸੀ ਨਾ, ਉਹਨਾਂ ਦੇ ਵਿੱਚੋਂ ਹੀ ਸੀ 6।
ਓਕੇ,
ਫਿਰ ਉਦੋਂ ਬਾਅਦ ਜਦੋਂ ਚੋਣ ਹੋਈ, ਹਾਰ ਪਾਏ, ਕਸ਼ਮੀਰੀ ਦੇ ਵੀ ਹਾਰ ਪਾਇਆ ਤੇ ਇਹਦੇ ਜਿਹੜੀ ਇਹਦੀ ਮੋਨਿਕਾ ਸੀ, ਇਹਦੀ ਪਤਨੀ, ਨਰੇਸ਼ ਦੀ ਪਤਨੀ, ਉਹਦੇ ਵੀ ਹਾਰ ਪਾਏ, ਉਹਨੂੰ ਵੀ ਮੁਬਾਰਕਬਾਦ ਸਭ ਨੇ ਦਿੱਤੀ।
ਠੀਕ ਹੈ। ਹਾਂਜੀ, ਨਰੇਸ਼ ਕੁਮਾਰ ਦੀ ਪਤਨੀ।
ਮੋਹਨ ਢੀਂਗਰੇ ਦੇ ਵੀ ਹਾਰ ਪਏ, ਸਭ ਨੇ ਮੁਬਾਰਕਬਾਦ ਦਿੱਤੀ, ਅੰਦਰ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ, ਸਾਰਿਆਂ ਨੇ ਖੁਸ਼ੀ ਮਨਾਈ। ਉਸ ਤੋਂ ਬਾਅਦ ਮੈਂ ਸਭ ਨੂੰ ਪੁੱਛਿਆ ਵੀ ਭਾਈ ਤੁਹਾਡਾ ਧੰਨਵਾਦ, ਤੁਸੀਂ ਸਾਰਿਆਂ ਨੇ ਬੜਾ ਸਾਥ ਦਿੱਤਾ, ਖਾਸ ਕਰਕੇ ਜਿਵੇਂ ਮੱਟੂ ਦੀ ਪਤਨੀ ਆਈ ਹੋਈ ਸੀ,
ਜੀ
ਹਾਲਾਂਕਿ ਉਹ ਅਕਾਲੀ ਦਲ ਦੇ ਨਾਲ ਸੀ, ਤੇ ਮੈਂ ਉਹਨੂੰ ਵੀ ਕਿਹਾ, ਮੈਂ ਕਿਹਾ ਭਾਈ ਮੇਰੇ ਕੰਨੀਓ ਮੱਟੂ ਦਾ ਧੰਨਵਾਦ ਕਰਦੇ ਹੋਏ ਤੁਸੀਂ ਬੜਾ ਕੋਆਪਰੇਟ ਕੀਤਾ, ਸਾਰਿਆਂ ਨੇ ਸਾਥ ਦਿੱਤਾ, ਰਲ ਮਿਲ ਕੇ ਆਪਾਂ ਸਾਰੀ ਚੋਣ ਕੀਤੀ। ਸੰਪੂਰਨ ਜਿਹੜੀ ਚੋਣ ਅੰਦਰ ਹੋਈ ਹੈ ਉਹ ਪੂਰੀ ਪ੍ਰਕਿਰਿਆ ਨਾਲ ਹੋਈ ਹੈ। ਮੰਨ ਲਓ ਜੇ ਇਹ ਕਹਿੰਦੇ ਆ ਵੀ ਸਾਡੀ ਮਰਜ਼ੀ ਹੈ, ਇਹਨਾਂ ਨੇ ਆਪਦੀ ਮਰਜ਼ੀ ਕੀਤੀ ਤੇ ਤਾਇਦ ਕੀ ਨਹੀਂ ਕੀਤਾ, ਪ੍ਰੀਤਮ ਨੇ ਤਾਂ ਨਹੀਂ ਕੀਤਾ, ਪ੍ਰਪੋਜ਼ ਵੀ ਇਹਨਾਂ ਨੇ ਕੀਤਾ, ਤਾਇਦ ਵੀ ਇਹਨਾਂ ਨੇ ਕੀਤਾ, ਇਹਨਾਂ ਦੇ ਵਿੱਚੋਂ ਹੀ ਉਹ ਤਾਂ ਔਨ ਰਿਕਾਰਡ ਆ ਸਾਰੀ ਗੱਲਬਾਤ।
ਜੀ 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 ਜੀ।
ਤੇ ਉਸ ਵੇਲੇ ਮਨਾ ਕਰ ਦਿੰਦੇ ਵੀ ਅਸੀਂ ਤਾਇਦ ਪ੍ਰਪੋਜ਼ ਨਹੀਂ ਕਰਦੇ। ਤਿੰਨਾਂ ਦੇ ਤਿੰਨਾਂ ਦੇ ਤਿੰਨਾਂ ਨੂੰ 6 ਬੰਦਿਆਂ ਨੇ ਤਾਇਦ ਤੇ ਪ੍ਰਪੋਜ਼ ਕੀਤਾ। ਪ੍ਰਕਿਰਿਆ ਪੂਰੀ ਕਾਨੂੰਨੀ ਜਿਹੜੀ ਸਿਸਟਮ ਹੈ ਉਹਦੇ ਤਹਿਤ ਹੋਈ ਹੈ। ਇਸ ਕਰਕੇ ਇਹ ਜੋ ਕਹਿ ਰਹੇ ਆ ਵੀ ਧੱਕਾ ਹੋਇਆ, ਸਾਨੂੰ ਪੁੱਛਿਆ ਨਹੀਂ ਗਿਆ, ਇਹ ਤਾਂ ਹੋ ਨਹੀਂ ਸਕਦਾ। ਅੰਦਰ ਮੁਰਦਾਬਾਦ ਕਰ ਦਿੰਦੇ, ਇਹ ਧੱਕਾ ਹੋਇਆ ਇੱਥੇ। ਤੇ ਸ਼ਾਂਤੀ ਦੇ ਨਾਲ ਮੁਬਾਰਕਬਾਦ ਦਿੰਦੇ ਹੋਏ ਬਾਹਰ ਆਏ।
ਜੀ ਜੀ ਜੀ।
ਬਾਹਰ ਆ ਕੇ ਕੁਝ ਸ਼ਰਾਰਤੀ ਅਨਸਰ ਜੋ ਬਾਹਰ ਪਹਿਲਾਂ ਹੀ ਮੌਜੂਦ ਸੀ, ਉਹਦੇ ਵਿੱਚ ਇੱਕ ਦੋ ਬੰਦੇ ਆ ਮੇਰੇ ਧਿਆਨ 'ਚ ਆ, ਉਹ ਉਹਨਾਂ ਨੂੰ ਜੇ ਮੈਂ ਮੰਨ ਲਓ ਕਸ਼ਮੀਰੀ ਨੂੰ ਵੀ ਬਣਾ ਦਿੰਦਾ ਤੇ ਉਹਨਾਂ ਨੇ ਫਿਰ ਵੀ ਰੌਲਾ ਹੀ ਪਾਉਣਾ ਸੀ।
ਜੀ
ਜਿੰਨਾ ਲੋਕਾਂ ਦਾ ਕੰਮ ਸ਼ਾਂਤੀ ਨੂੰ ਭੰਗ ਕਰਨਾ, ਕਲੇਸ਼ ਪਾਉਣਾ, ਉਹ ਤਾਂ ਕਲੇਸ਼ ਪਾਲਦੇ ਹੀ ਪਾਲਦੇ ਆ। ਦੇਖੋ ਗੱਲ ਇਹ ਹੈ, ਇੱਕ ਚੀਜ਼ ਤਾਂ ਤੁਸੀਂ ਹੁਣ ਤਕਰੀਬਨ 4.5 ਸਾਲ ਹੋ ਚਲੇ ਸਰਕਾਰ ਆਈ ਨੂੰ, ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਜਿਵੇਂ ਮੱਟੂ ਕਰੀ ਜਾਂਦਾ ਐਂ ਸਾਡਾ ਵਰਕਰ ਕੋਈ ਕਰਦਾ ਤੇ ਇਹ ਛੱਡ ਦਿੰਦੇ। ਮਤਲਬ ਮੇਰੀ ਸਰਾਫਤ ਹੈ, ਉਹ ਕੁਛ ਵੀ ਬੋਲ ਦਿੰਦਾ, ਮੈਨੂੰ ਪਤਾ ਹਰ ਚੀਜ਼ ਦਾ, ਉਹ ਕੁਛ ਵੀ ਬੋਲ ਦਿੰਦਾ, ਗਾਲਾਂ ਤੱਕ ਵੀ ਕੱਢ ਦਿੰਦਾ, ਜਾਤੀ ਲਫ਼ਜ਼ ਵੀ ਬੋਲ ਦਿੰਦਾ, ਇਹ ਨਹੀਂ ਹੈ ਮੈਨੂੰ ਪਤਾ ਨਹੀਂ, ਪਰ ਇੰਨਾ ਨਜਾਇਜ਼ ਸ਼ਰਾਫਤ ਦੇ ਵਿੱਚ ਰਹਿਣਾ ਵੀ ਠੀਕ ਨਹੀਂ।
ਜੀ। ਓਕੇ, ਅੱਛਾ।
ਇਹ ਜਿਵੇਂ ਹੁਣ ਚੱਲ ਰਿਹਾ ਨਾ, ਮੈਂ ਇੱਕ ਹੋਰ ਥੋੜ੍ਹਾ ਚਿਰ ਦੇਖੂੰਗਾ, ਜੇ ਨਾ ਟਿਕਿਆ ਤੇ ਇਹਨੂੰ ਟਿਕਾਉਣਾ ਪੈਣਾ। ਸਾਡੇ ਵਾਲੇ ਜਿਹੜੇ ਬੰਦੇ ਆ, ਦੇਖੋ ਮੱਟੂ ਨੇ ਕੋਸ਼ਿਸ਼ ਕੀਤੀ ਵੀ ਮੈਂ 5 ਸੀਟਾਂ ਲੈ ਜਾਂ 6 ਸੀਟਾਂ ਲੈ ਜਾਂ, ਕੋਸ਼ਿਸ਼ ਕੀਤੀ ਸਾਡੇ ਬੰਦੇ, ਚਲੋ ਜੋ ਵੀ ਉਹਨੇ ਸਿਸਟਮ ਬਣਾਇਆ, ਪਰ ਪਬਲਿਕ ਨੇ ਕਾਂਗਰਸ ਦਾ ਸਾਥ ਦਿੱਤਾ, ਡਟ ਕੇ ਕਾਂਗਰਸ ਦੇ ਜਿਹੜੇ ਕੈਂਡੀਡੇਟ ਸੀ ਸਭ ਨੂੰ ਜਿਤਾਇਆ। ਇਸ ਕਰਕੇ ਦੇਖੋ ਲੋਕਾਂ ਦੇ ਵਿੱਚ ਤਾਂ ਡਿਵੈਲਪਮੈਂਟ ਹੀ ਦੇਖਣੀ ਹੈ, ਲੋਕਾਂ ਦੇ ਵਿੱਚ ਕੰਮ ਹੀ ਬੋਲਣੀ ਹੈ। ਤੁਸੀਂ ਸ਼ਰਾਰਤ ਦੇ ਨਾਲ ਜਾਂ ਤੁਸੀਂ ਲੋਕਾਂ ਤੇ ਰੋਹ ਮਾਰ ਕੇ ਲੋਕਾਂ ਦੀ ਵੋਟ ਨਹੀਂ ਲੈ ਸਕਦੇ। ਮੈਨੂੰ ਲੱਗਦਾ ਵੀ ਪੂਰਾ ਹਲਕੇ ਦੀ ਹਮਾਇਤ ਮੈਨੂੰ ਹੈਗੀ ਹੈ ਤੇ ਇਹਨਾਂ ਦਾ ਕੋਈ ਨਹੀਂ, ਚੰਦ ਬੰਦੇ ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ 'ਚ ਇਹਨਾਂ ਦਾ ਇਲਾਜ ਹੋ ਜਾਊਗਾ।
ਤਾਂ MLA ਸਾਹਿਬ, ਲਾਸਟ ਦੇ ਵਿੱਚ, ਅੰਤਮ ਦੇ ਵਿੱਚ ਮੈਂ ਤੁਹਾਨੂੰ ਇਹੀ ਇੱਕ ਪੁੱਛਣਾ ਚਾਹਾਂਗਾ ਕਿ ਹੁਣ ਗੋਨਿਆਣਾ ਨਿਵਾਸੀ ਤੁਹਾਡੇ ਤੇ ਔਰ ਨਵੇਂ ਬਣੇ ਕੌਂਸਲਰਾਂ ਤੇ ਬੜੀਆਂ ਉਮੀਦਾਂ ਲਾ ਕੇ ਬੈਠੇ ਹਨ ਕਿ ਡਿਵੈਲਪਮੈਂਟ ਹੋਵੇਗੀ, ਵਿਕਾਸ ਦੇ ਕੰਮ ਹੋਣਗੇ। ਉਹਨਾਂ ਦੇ ਸੁਪਨੇ ਸੀ ਤੇ ਉਹਨਾਂ ਨੇ ਆਪਣੇ ਆਪਣੇ ਨੁਮਾਇੰਦੇ ਚੁਣੇ, ਆਪਣੇ ਆਪਣੇ ਕੌਂਸਲਰ ਚੁਣੇ ਔਰ ਤੁਹਾਡੇ ਤੱਕ ਉਹਨਾਂ ਨੂੰ ਬਹੁਤ ਉਮੀਦਾਂ ਹਨ। ਤਾਂ ਉਹਨਾਂ ਉਮੀਦਾਂ ਨੂੰ, ਉਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਹੁਣ ਤੁਸੀਂ ਕੀ ਸਟ੍ਰੈਟਜੀ ਬਣਾ ਰਹੇ ਹੋ ਔਰ ਕੀ ਪਲਾਨਿੰਗ ਕਰ ਰਹੇ ਹੋ, ਜਿਹੜਾ ਕਾਟੋ ਕਲੇਸ਼ ਹੋ ਰਿਹਾ ਹੈ ਇਸ ਨੂੰ ਖਤਮ ਕਰਨ ਦੇ ਲਈ ਔਰ ਗੋਨਿਆਣਾ ਦਾ ਵਿਕਾਸ ਕਰਨ ਦੇ ਲਈ ਤੁਹਾਡੀ ਕੀ ਸਟ੍ਰੈਟਜੀ ਹੋਊਗੀ, ਕੀ ਪਲਾਨਿੰਗ ਹੋਊਗੀ?
ਸਭ ਤੋਂ ਪਹਿਲਾਂ ਤਾਂ ਮੈਂ ਗੋਨਿਆਣੇ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਵੀ ਤੁਸੀਂ ਆਪੋ ਆਪਣੇ ਵਾਰਡ ਦੇ ਵਿੱਚ ਜੋ ਐਮਸੀ ਬਣਿਆ, ਉਹਨਾਂ ਨੂੰ ਇਹ ਬੇਨਤੀ ਕਰੋ ਵੀ ਅਸੀਂ ਡਿਵੈਲਪਮੈਂਟ ਵਾਸਤੇ ਤੁਹਾਨੂੰ ਵੋਟਾਂ ਪਾਈਆਂ, ਕਿਉਂਕਿ ਆਹ ਜਿਹੜੇ 4-5 ਮਹੀਨੇ ਹੈਗੇ ਆ, ਇਹਦੇ ਵਿੱਚ ਬਹੁਤ ਕੰਮ ਹੋਣ ਵਾਲੇ ਆ। ਪਲਾਨਿੰਗ ਸਾਡੀ ਬਹੁਤ ਤਕੜੀ ਹੈ। ਗੋਨਿਆਣੇ ਦੇ ਵਿੱਚ ਜੇ ਮੈਂ ਤੁਹਾਨੂੰ ਦੱਸ ਕੇ ਹਟਿਆ, 16 ਕਰੋੜ ਦਾ ਪ੍ਰੋਜੈਕਟ ਬਣਿਆ ਹੈ ਸੀਵਰ ਨੂੰ ਲੈ ਕੇ।
ਜੀ ਜੀ ਜੀ।
ਤੇ ਲਗਭਗ ਗਲੀਆਂ ਨਾਲੀਆਂ ਮਤਲਬ 6 ਕਰੋੜ ਰੁਪਈਆ ਇਹਨਾਂ ਨੇ ਉਹ ਸੜਕਾਂ ਚੁੜਕਾਂ ਦਾ ਗਲੀਆਂ ਨਾਲੀਆਂ ਦਾ ਪਾਇਆ। 20-25 ਕਰੋੜ ਦੇ ਕਰੀਬ ਪੈਸਾ ਲੱਗਣਾ, ਮੈਂ ਲਿਆਊਂ ਫੰਡ।
ਜੀ।
ਇਹ ਜਿਹੜਾ ਗੋਨਿਆਣੇ ਵਾਸੀਆਂ ਨੂੰ ਅਪੀਲ ਆ ਵੀ ਆਪੋ ਆਪਣੇ ਐਮਸੀ ਨੂੰ ਵੀ ਕਹਿਣ ਵੀ ਸਾਨੂੰ ਅਸੀਂ ਤੈਨੂੰ ਜਿਹੜੀਆਂ ਵੋਟਾਂ ਪਾਈਆਂ, ਉਹ ਵਿਕਾਸ ਦੇ ਨਾਂ ਤੇ ਪਾਈਆਂ, ਨਾ ਕਿ ਪ੍ਰਧਾਨਗੀ ਦੇ ਨਾਂ ਤੇ ਪਾਈਆਂ। ਤੁਸੀਂ ਬਾਕੀ ਲੜਾਈ ਆਪਦੀ ਲੜਦੇ ਰਹੋ, ਕੋਰਟ 'ਚ ਚੱਲਦੇ ਰਹੋ। ਜਦੋਂ ਤੁਹਾਨੂੰ ਪ੍ਰਧਾਨਗੀ ਕੋਰਟ 'ਚੋਂ ਮਿਲ ਗਈ, ਉਦੋਂ ਪ੍ਰਧਾਨ ਬਣ ਜਿਓ। ਹੁਣ ਤੁਹਾਨੂੰ ਐਮਸੀ ਬਣਾਇਆ ਹੈ ਤੇ ਤੁਸੀਂ ਐਮਸੀ ਬਣ ਕੇ ਜੋ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਉਹ ਨਿਭਾਓ। ਉਹ ਸਾਰੇ ਸਾਥ ਦੇਣ ਤੇ ਮੈਨੂੰ ਲੱਗਦਾ ਅਸੀਂ ਬਹੁਤ ਜਲਦੀ ਜਿੰਨੇ ਵੀ ਕੰਮ ਡਿਵੈਲਪਮੈਂਟ ਦੇ ਹੈਗੇ ਪੂਰੇ ਸਿਰੇ ਲਾਵਾਂਗੇ। ਮੈਨੂੰ ਪੂਰਾ ਦਿਲੋਂ ਸ਼ੌਂਕ ਹੈ ਕੰਮ ਕਰਨ ਦਾ। ਜੋ ਜੋ ਇਹਨਾਂ ਨੇ ਮੈਨੂੰ ਦੱਸਿਆ, ਜੋ ਪ੍ਰੋਬਲਮ ਹਲਕੇ ਦੀਆਂ, ਇਹਨਾਂ ਦਾ ਬਣਦਾ ਵੀ ਫਰਜ਼ ਇਹੀ ਐਮਸੀ ਵਗੈਰਾ ਦਾ, ਜਦੋਂ ਯਾਰ ਹਾਊਸ ਦੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਆਪਦੀ ਪ੍ਰੋਬਲਮ ਰੱਖੋ ਵੀ ਮੇਰੇ ਹਲਕੇ ਦੀ, ਮੇਰੇ ਏਰੀਏ ਦੀ ਆਹ ਪ੍ਰੋਬਲਮ ਹੈ।
ਜੀ।
ਉਹ ਤਾਂ ਗੱਲ ਹੀ ਕੋਈ ਨਹੀਂ ਕੀਤੀ, ਸਿੱਧਾ ਸਾਡਾ ਤਾਂ ਬਾਈਕਾਟ ਹੈ ਜੀ। ਵੀ ਇਹ ਕੋਈ ਤੁਕ ਨਹੀਂ ਬਣਦਾ। ਬੈਠਣ ਸਾਰ ਵੀ ਜੋ ਤੁਸੀਂ ਇਸ਼ੂ ਲੈ ਕੇ ਆਓ, ਸਾਡਾ ਬਾਈਕਾਟ, ਬਸ ਅਸੀਂ ਤਾਂ ਬਾਈਕਾਟ ਚਾਹੁੰਦੇ ਹਾਂ। ਤੇ ਫਿਰ ਐਮਸੀ ਕਾਹਦੇ ਵਾਸਤੇ ਬਣਨਾ ਹੀ, ਜੇ ਤੁਸੀਂ ਬਾਈਕਾਟ ਕਰਨਾ ਹੀ, ਲੋਕਾਂ ਦੀ ਆਵਾਜ਼ ਹਾਊਸ 'ਚ ਰੱਖਣੀ ਨਹੀਂ ਹੈ, ਤੇ ਲੋਕਾਂ ਨਾਲ ਕਿਉਂ ਧੋਖਾ ਦਿੱਤਾ? ਤੇ ਮੈਂ ਤਾਂ ਫਿਰ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਸਾਰੇ ਰਲ ਮਿਲ ਕੇ ਵਿਕਾਸ ਦੇ ਕੰਮ ਦੇ ਵਿੱਚ ਅੜਿੱਕਾ ਨਾ ਬਣੀਏ। ਜਿਹੜੀ ਤੁਹਾਡੀ ਪ੍ਰਧਾਨਗੀ ਵਾਲਾ, ਜੇ ਤੁਹਾਨੂੰ ਲੱਗਦਾ ਜੇ ਕੋਰਟ ਕੰਨੀਓਂ ਤੁਹਾਨੂੰ ਕੋਈ ਨਿਰਦੇਸ਼ ਮਿਲ ਜੂਗਾ ਜਾਂ ਜੇ ਤੁਹਾਡੇ ਮੁਕੱਦਰ 'ਚ ਪ੍ਰਧਾਨਗੀ ਲਿਖੀ ਹੈ, ਤਾਂ ਉਹਨੂੰ ਮੈਂ ਵੀ ਨਹੀਂ ਰੋਕ ਸਕਦਾ, ਉਹਨੂੰ ਤਾਂ ਤੁਹਾਨੂੰ ਮਿਲਣੀ ਮਿਲਣੀ ਹੈ। ਜੇ ਕਿਸੇ ਢੰਗ ਨਾਲ ਤੁਹਾਨੂੰ ਉਹ ਸੀਟ ਲਿਖੀ ਹੈ, ਕੁਰਸੀ ਲਿਖੀ ਹੈ, ਤੁਹਾਨੂੰ ਮਿਲ ਜਾਣੀ ਹੈ, ਤੇ ਕਿਉਂ ਪਬਲਿਕ ਦਾ ਨੁਕਸਾਨ ਕਰਦੇ ਹੋ? ਸਾਰੇ ਰਲ ਮਿਲ ਕੇ, ਮੈਂ ਤੁਹਾਨੂੰ ਬੇਨਤੀ ਕਰੂੰਗਾ, ਰਲ ਮਿਲ ਕੇ ਆਪਾਂ ਮੰਡੀ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਹੋਈਏ। ਬਾਕੀ ਕੋਈ ਗੱਲ ਨਹੀਂ, ਜੇ ਤੁਹਾਨੂੰ ਲੱਗਦਾ ਵੀ ਗਲਤ ਹੋਇਆ, ਕੋਰਟ ਦੇ ਵਿੱਚ ਤੁਸੀਂ ਗਏ ਹੋ, ਕੋਰਟ ਦਾ ਜੋ ਨਿਰਣਾ ਹੋਊਗਾ, ਜਿਸ ਵੇਲੇ ਨਿਰਣਾ ਹੋਊ, ਉਸ ਵੇਲੇ ਦੇਖਿਆ ਜਾਊ।
ਤਾਂ ਤੁਸੀਂ ਦੇਖਿਆ ਕਿ ਪ੍ਰੀਤਮ ਸਿੰਘ ਕੋਟਭਾਈ ਜੀ ਨੇ ਉਹ ਸਾਰੀਆਂ ਗੱਲਾਂ ਹੀ ਕਲੀਅਰ ਕੀਤੀਆਂ ਜੋ ਗੋਨਿਆਣਾ ਨਿਵਾਸੀਆਂ ਦੇ ਮਨ ਦੇ ਵਿੱਚ ਚੱਲ ਰਹੀਆਂ ਸਨ ਪ੍ਰਧਾਨਗੀ ਦੇ ਮੁੱਦੇ ਨੂੰ ਲੈ ਕੇ, ਕਿ ਮਨਮੋਹਨ ਢੀਂਗੜਾ ਪ੍ਰਧਾਨ ਕਿਵੇਂ ਬਣਿਆ ਔਰ ਜੋ ਚਾਰ ਕੈਂਡੀਡੇਟ ਦਾਅਵੇਦਾਰੀਆਂ ਪੇਸ਼ ਕਰਨ ਵਾਲੇ ਸਨ, ਉਹਨਾਂ ਦਾ ਨਾਮ ਨੋਮੀਨੇਟ ਕਿਉਂ ਨਹੀਂ ਹੋਇਆ ਜਾਂ ਉਹ ਪ੍ਰਧਾਨ ਕਿਉਂ ਨਹੀਂ ਬਣੇ, ਜਾਂ ਜਿਵੇਂ ਨੈਕਸਟ ਉਹਨਾਂ ਨੇ ਰਿਟ ਪਾਈ ਹੈ, ਉਸ ਦਾ ਇਹਨਾਂ ਨੇ ਦੱਸਿਆ ਕਿ ਅਸੀਂ ਪਟੀਸ਼ਨ ਦਾ ਇੰਤਜ਼ਾਰ ਕਰ ਰਹੇ ਹਾਂ, ਉਹ ਕਾਨੂੰਨ ਦਾ ਜੋ ਹਾਈ ਕੋਰਟ ਦਾ ਫੈਸਲਾ ਹੋਊਗਾ ਉਹ ਮੰਨਿਆ ਜਾਊਗਾ। ਪਰ ਨਾਲ ਹੀ ਇਹਨਾਂ ਨੇ ਐਮਸੀਆਂ ਨੂੰ ਔਰ ਕੌਂਸਲਰਾਂ ਨੂੰ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਉਹ ਰਲ ਮਿਲ ਕੇ ਮੰਡੀ ਦਾ ਵਿਕਾਸ ਕਰਨ, ਇਸ ਦੇ ਵਿੱਚ ਅੜਿੱਕਾ ਨਾ ਪਾਉਣ। ਤਾਂ ਸਰ, ਮੈਂ ਤੁਹਾਡਾ ਇੱਕ ਵਾਰ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਆਪਦੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਮੇਰੇ ਨਾਲ ਵਾਰਤਾਲਾਪ ਲਈ ਮੈਨੂੰ ਟਾਈਮ ਦਿੱਤਾ। ਬਹੁਤ ਬਹੁਤ ਧੰਨਵਾਦ ਸਰ।
ਮੇਰੇ ਵੱਲੋਂ ਤੁਹਾਡਾ ਵੀ ਬਹੁਤ ਧੰਨਵਾਦ ਕਿ ਤੁਸੀਂ ਮੰਡੀ ਦੇ ਵਾਸੀ ਹੋਣ ਦੇ ਨਾਤੇ ਜਿਹੜੀ ਮੰਡੀ ਦੀ ਪ੍ਰੋਬਲਮ ਜੋ ਚੱਲ ਰਹੀ ਹੈ, ਉਹਦੇ ਲਈ ਬੜੀ ਚਿੰਤਤ ਹੋ। ਮੈਨੂੰ ਲੱਗਦਾ ਸ਼ਾਇਦ ਤੁਹਾਡੇ ਜ਼ਰੀਏ ਇਹ ਜਿਹੜੀ ਜੋ ਮੁਸ਼ਕਲ ਹੈ, ਇਹ ਹੱਲ ਹੋ ਜਾਣੀ ਹੈ। ਰੱਬ ਕਿਰਪਾ ਕਰੂ। ਧੰਨਵਾਦ ਜੀ, ਆਇਆਂ ਨੂੰ।
ਧੰਨਵਾਦ।